ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਪਿਛਲੇ ਦਿਨ ਹੀ 11 ਮਾਰਚ ਨੂੰ ਦਿੱਲੀ ਕਟੜਾ ਐਕਸਪ੍ਰੈਸ ਵੇਅ ਦੀ ਜ਼ਮੀਨ ਤੇ ਕਬਜ਼ਾ ਕਰਨ ਲਈ ਗਈ ਪੁਲਿਸ ਅਤੇ ਕਿਸਾਨਾਂ ਵਿਚਾਲੇ ਕਾਫੀ ਝਗੜਾ ਹੋਇਆ ਸੀ ਜਿਸ ਚ ਕਈ ਕਿਸਾਨ ਜ਼ਖਮੀ ਹੋ ਗਏ ਸਨ ਜਿਸ ਦੇ ਵਿਰੋਧ ਚਾਜ ਕਿਸਾਨ ਮਜ਼ਦੂਰ ਸੰਗਰਾਸ਼ ਕਮੇਟੀ ਵੱਲੋਂ ਗੁਰਦਾਸਪੁਰ ਚ ਰੋਸ ਮਾਰਚ ਕੱਢਿਆ ਗਿਆ ਸੀ ਅਤੇ ਮੰਗ ਕੀਤੀ ਗਈ ਸੀ ਉਹਨਾਂ ਕਿਹਾ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਪੈਸੇ ਦਿੱਤੇ ਜਾਣ ਇਸ ਮੌਕੇ ਕਿਸਾਨ ਆਗੂ ਸੁਵਿੰਦਰ ਸਿੰਘ ਚੂਤਾਲਾ ਅਤੇ ਮਹਿਲਾ ਕਿਸਾਨ ਹਰਜੀਤ ਕੌਰ ਦਾ ਕਹਿਣਾ ਹੈ ਕਿ ਅਸੀਂ ਸਭ ਤੋਂ ਪਹਿਲਾਂ 7 ਮਈ ਨੂੰ ਗੁਰਦਾਸਪੁਰ ਵਿੱਚ ਧਰਨਾ ਦੇ ਰਹੇ ਹਾਂ ਜੇਕਰ ਇਸ ਤੋਂ ਬਾਅਦ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਸੰਗਰਾਸ਼ ਜਾਰੀ ਰੱਖਣ ਲਈ ਮਜਬੂਰ ਹੋਵਾਂਗੇ। ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਜੀ ਮੈਂ ਸੁੰਦਰ ਸਿੰਘ ਚੂਤਾਲਾ ਸੂਬਾ ਕੋਰ ਕਮੇਟੀ ਮੈਂਬਰ ਆਸਾਨ ਮੀਦੂਰ ਚਰਚੀ ਮੈਂ ਪੰਜਾਬ ਅੱਜ ਅਸੀਂ ਬਹੁਤ ਵੱਡਾ ਇਕੱਠ ਤੋਂ ਹੀ ਵੇਖ ਲੋ ਕੀਤਾ ਇੱਥੇ ਦਾ ਡੀਸੀ ਦਫ਼ਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਹੇ ਆ ਕਿਉਂਕਿ ਨੰਗਲਚੌਰ ਪਿੰਡ ਤੇ ਨਾਲ ਪਰਤ ਪਿੰਡਾਂ ਦੇ ਵਿੱਚ ਗਰਦਾਸਪੁਰ ਜ਼ਿਲ੍ਹੇ ਦੀ 11 ਤਰੀਕ ਨੂੰ ਪੁਲਿਸ ਨੇ ਬਹੁਤ ਵੱਡਾ ਜ਼ਬਰ ਕੀਤਾ 4:30 ਵਜੇ ਪੁਲਿਸ ਆਈ ਆ ਜਿੰਨਾ ਕਿਸਾਨਾਂ ਦੀਆਂ ਪੱਗਾਂ ਵੀ ਲਈਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ ਔਰ ਉਹਨਾਂ ਨੂੰ ਚੋਕ-ਚੋਕ ਕੇ ਪੰਜ-ਪੰਜ ਫੋਟੋ ਥੱਲੇ ਜਿਹੜੀਆਂ ਪੱਠੇ ਨੇ ਪਾੜੀਆਂ ਪੁੱਟੀਆਂ ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਕੁੜੀ ਤੋਂ ਪਰਮਿੰਦਰ ਸਿੰਘ ਉਹ ਹਾੜ ਦਾ ਮਰੀਜ਼ ਹੈਗਾ ਕਿਉਂਕਿ ਉਹਦਾ ਬਾਈਪਾਸ ਸਰਜੀ ਹੋਈ ਆ ਉਹ ਸਾਈ ਦਿਲਿੰਦਰ ਰੈਫਰ ਕੀਤਾ ਉਹਦੀਆਂ ਅੱਛੜੀਆਂ ਵੀ ਟੁੱਟੀਆਂ ਇੱਕ ਸਾਡਾ ਅਜੀਤ ਸਿੰਘ ਘੱਟੇਵਡ ਉਹਦੀ ਨੱਕ ਦੀ ਹੱਡੀ ਟੁੱਟੀ ਹਰਚੋ ਵਾਲਾ ਹਸਪਤਾਲ ਦੇ ਵਿੱਚੋਂ ਇਹ ਦਾਖਲਿਆ ਅਸੀਂ ਕਹਿਣਾ ਚਾਹੁੰਦੇ ਆਂ ਵੀ ਸਰਕਾਰ ਜਬਰ ਕਰਦੀ ਆ ਭਗਵਾਨ ਸਭਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਤੇ ਪੁਲਿਸ ਦਾ ਰਾਜ ਬਣਾ ਕੇ ਰੱਖਿਆ ਇਹ ਠੀਕ ਨਹੀਂਗਾ ਕਿਉਂਕਿ 2013 ਐਕਟ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ 4 ਗੁਣਾ 30% ਝਾੜਾ ਪੱਤਾ ਤੇ ਨਾਲ ਜਿਹੜਾ 70% ਜਿਹੜੀ ਲੋਕਾਂ ਦੀ ਉਹ ਤੇ ਸਹਿਮਤੀ ਹੋਣੀ ਚਾਹੀਦੀ ਕਿਉਂਕਿ ਮਜ਼ਦੂਰ ਦਾ ਵੀ ਝਾੜਾ ਹੋਣਾ ਹੋਰ ਲੋ ਦਾ ਵੀ ਉੱਥੇ ਝਾੜਾ ਹੋਣਾ ਕਿਰਤੀ ਲੋਕਾਂ ਦਾ ਵੀ ਝਾੜਾ ਹੋਣਾ ਕਿਸਾਨ ਦੇ ਨਾਲ ਫਿਰ ਇਹਦੇ ਨਾਲ ਖਾਲ ਪਾਇਆ ਲਿੰਕ ਰੋਡ ਕੇਂਦੀ ਦੇਣਾ ਤੁਸੀਂ ਜਿਹੜਾ ਹੈਗਾ ਸਰਵਿਸ ਰੋਣ ਕੇਦੀ ਜਣਾ ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ ਉਹ 10-20 ਮਰਲੇ ਅੱਜ ਕੀ ਕਰਨ ਜਾ ਰਹੇ ਸਾਰੀ ਉਹ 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 ਦਾ ਉਹਦੇ ਨਾਲ ਸਾਡਾ ਨਿਬੜਿਆ ਜਾਵੇ ਅੱਜ ਹੀ ਡੀਸੀ ਦਫਤਰ ਤਰਨਾ ਦੇਣ ਜਾ ਰਹੇ ਆ ਸ਼ਾਂਤਬਈ ਢੰਗ ਨਾਲ ਬਹੁਤ ਵੱਡੇ ਪੱਦਰ ਤੇ ਚੁੱਲਿਆਂ ਤੋਂ ਉੱਟ ਕੇ ਸਾਡੀਆਂ ਭੈਣਾਂ ਜੀਆਂਆਂ ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਆ ਸਾਡੀ ਖੇਤੀ ਆ ਜਿਹੜੀ ਜੇ ਬਜਦੀਆ ਤੇ ਫੇਰ ਅਸੀਂ ਬਜਦਾ ਸੀ ਨਾ ਵਿਕਾਸ ਕਰ ਲੋ ਜਿੱਥੇ ਤੁਹਾਨੂੰ ਪਰ ਲੋਕਾਂ ਨੂੰ ਮਿੱਧ ਕੇ ਥੋੜਾ ਕਰੋਗੇ ਵਿਚਾਰ ਲੋਕਾਂ ਨੂੰ ਮਾਰ ਕੇ ਥੋੜਾ ਕਰੋਗੇ ਇਹਦੇ ਵਾਸਤੇ ਸ਼ਾਂਤਬਈ ਢੰਗ ਨਾਲ ਤਰਨਾ ਦੇਣ ਜਾ ਰਹੇ ਆ ਸਰਕਾਰ ਸਾਡੀ ਗੱਲ ਸੁਣੇ ਨਹੀਂ ਸੁਣਦੀ ਲਗਾਤਾਰ ਉੱਤੇ ਬੈਠਾ ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ ਜਿਨ੍ਹਾਂ ਦੀ ਆਏ ਪੈਸਾ ਲਈ ਹੈ ਉਹ ਸਹਿਮਤ ਹੈ ਹਾਂ ਬਿਲਕੁਲ ਅਸੀਂ ਅਸੀਂ ਇਹਨਾਂ ਨੇ ਸਾਡੀਆਂ ਮੀਟਿੰਗਾਂ ਦੇ ਅਸੀਂ ਸਹਿਮਤੀ ਦਿੱਤੀ ਆਂਦੇ ਉਹਨਾਂ ਦੇ ਖਾਤਿਆਂ 'ਚੋਂ ਪੈਸੇ ਪੈ ਗਏ ਆ ਉਹ ਕਿਸਾਨ ਸਹਿਮਤ ਹੈ ਵੀ ਕੋਈ ਸਾਡੀ ਬਣਾ ਲੋ ਛੜ ਕਈਆਂ ਨੇ ਕਿਹੜੇ ਰਾਤ ਰਾਤ ਬਣ ਜੜੀਆਂ ਠੀਕ ਆ ਬਣਾ ਲੋ ਜਿਹੜੇ ਕਿਸਾਨ ਕਹਿ ਰਿਹਾ ਪਰ ਜਿਹੜੇ ਕਿਸਾਨ ਲੜਦੇ ਆ ਇਹਨਾਂ ਨੂੰ ਕੋਈ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਫਸਲਾਂ ਤੋੜ ਕੇ ਰਾਹ ਕੱਢੋਗੇ ਬਿਲਕੁਲ ਨਹੀਂ ਕੱਢਣ ਦੇਵਾਂਗੇ ਇੱਥੇ ਲੜਾਂਗੇ ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਦਾ ਮਸਲਾ ਇਹੀ ਆ ਜਿਹੜਾ ਜ਼ਬਰ ਕੀਤਾ ਇਹਨਾਂ ਨੇ ਜਿਹੜੀਆਂ ਭਾਰਤ ਮਾਲਾ ਪ੍ਰੋਜੈਕਟ ਦੇ ਦੇ ਨੀ ਛੜਕਾਂ ਕੱਢ ਰਿਆ ਜ਼ਬਰੀ ਜ਼ਬਰੀ ਕਿਸਾਨਾਂ ਦੇ ਲਾਠੀ ਚਾਰਜ ਕੀਤਾ 11 ਤਰੀਕ ਨੂੰ ਉਥੇ ਕਿਸਾਨ जख्मी ਕੀਤੇ ਆ ਕਿਸਾਨਾਂ ਨੂੰ ਮਾਬਜਾ ਨਹੀਂ ਦਿੱਤਾ ਜ਼ਬਰੀ ਜ਼ਮੀਨ ਕੁਆਇਰ ਕੀਤੀ ਜਾ ਰਹੀ ਆ ਪੂਰੇ ਪੰਜਾਬ ਵਿੱਚ ਪੂਰੇ ਗਰਦਾਸਪੁਰ ਚ ਉਸ ਦੇ ਵਿਰੋਧ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਅਸੀਂ ਜਾ ਰਹੇ ਹਾਂ ਡੀਸੀ ਦਫ਼ਤਰ ਉਥੇ ਤਰਨਾ ਲਾਵਾਂਗੇ ਛਾਦਮਈ ਤਰੀਕੇ ਨਾਲ ਸਾਡਾ ਆਕਿਆ ਸੁਧਾਨਕ ਆਕਿਆ ਤੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਕੀ ਸਰਕਾਰ ਨਿਭੜਦੀ ਕੀ ਨਹੀਂ ਨਿਭੜਦੀ ਉਹ ਆਪੇ ਸਰਕਾਰ ਸਰਕਾਰ ਦੇ ਪਾਲੇ ਚ ਗਏ ਦੇ ਉਹ ਸਰਕਾਰ ਕਿਤਰਾ ਨਿਭੜਦੀ ਮੈਂ ਹਰਜੀਤ ਕੌਰ ਜ਼ਿਲ੍ਹਾ ਜੋ ਵੀ ਪ੍ਰਸ਼ਾਸਨ ਨੇ ਸਾਡੇ ਵੀਰਾਂ ਦੇ ਉੱਤੇ ਛੇਤਰ ਟਾਇਆ ਵਾ 6-6 ਫੋਟ ਸਾਡੇ ਵੀਰ ਜਿਹੜੇ ਨਾਲੇ ਥੱਲੇ ਸੁੱਤੇ ਆ ਉਹਨਾਂ ਦੇ ਅਸਲੀਆਂ ਦੇ ਉੱਤੇ ਵੀ ਛੱਟਾਂ ਲੱਗੀਆਂ ਵਾ ਕਈ ਵੀਰਾਂ ਦੀਆਂ ਲੱਤਾਂ ਦੀਆਂ ਹੱਡੀਆਂ ਵੀ ਕਰੈਕ ਹੋਈਆਂ ਉਹਨਾਂ ਨੂੰ ਉਸ ਮਸਲੇ ਦੇ ਵਿੱਚ ਇਹੀ ਅਸੀਂ ਇਸੀ ਦਫ਼ਤਰ ਆਪਣਾ ਧਰਨਾ ਲਾਉਂ ਕੇ ਜਾ ਰਹੇ ਹਾਂ ਔਰ ਸ਼ਾਂਤਮਈ ਤਰੀਕੇ ਦੇ ਨਾਲ ਹੀ ਸਾਡਾ ਧਰਨਾ ਜਿਹੜਾ ਉਹ ਲੱਗੂਗਾ ਸੋ ਸਾਨੂੰ ਮੰਗਤਾ ਜਿਹੜਾ ਮੁਆਵਜ਼ਾ ਵਾ ਸਾਨੂੰ ਉਹ ਦਿੱਤਾ ਜਾ